ਧੰਨ ਗੁਰੂ ਰਾਮਦਾਸ ਜੀ ਦਾ ਇੰਨਾ ਕੁ ਸ਼ੁਕਰ ਅਦਾ ਕਰਦਾ, ਬਾਬਾ ਦੀਪ ਸਿੰਘ ਜੀ ਦਾ ਇੰਨਾ ਕੁ ਸ਼ੁਕਰ ਅਦਾ ਕਰਦਾ। ਮੇਰਾ ਲਾਸਟ ਸੱਤ ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਜੀ। ਮੈਂ ਉੱਠ ਕੇ ਸਿਰਫ ਇਹੀ ਗੱਲ ਸੋਚ ਰਿਹਾ ਸੀ ਕਿ ਮੈਂ ਬਚ ਕਿੱਦਾਂ ਗਿਆ, ਕਿਉਂਕਿ ਜਿਸ ਮੇਰੇ ਹਾਲਾਤ ਸੀ, ਮੇਨ ਹਾਈਵੇ ਦੇ ਉੱਤੇ ਰਾਤ ਸਾਢੇ ਬਾਰਾਂ ਵਜੇ ਹੋਏ ਸੀ, ਟਰੱਕ ਨੇ ਮੈਨੂੰ ਫੇੜ ਮਾਰੀ, ਬਾਈਕ ਦੇ ਉੱਪਰ ਮੈਂ ਸੀਗਾ ਔਰ ਮੇਰੀ ਸਪੀਡ ਵੀ ਕੋਈ ਇੱਕ ਸੌ ਵੀਹ ਤੋਂ ਉੱਪਰ ਦੀ ਸੀ, ਔਰ ਜਿਸ ਹਿਸਾਬ ਨਾਲ ਉਹਨਾਂ ਨੇ ਮਾਰੀ ਔਰ ਮੈਂ ਦੂਸਰੀ ਸਾਈਡ ਤੇ ਜਾ ਕੇ ਦੂਸਰੇ ਰੋਡ ਦੇ ਉੱਤੇ ਮੇਨ ਹਾਈਵੇ ਤੇ ਜਾ ਕੇ ਡਿੱਗਿਆ। ਤੇ ਬਸ ਧੰਨ ਗੁਰੂ ਰਾਮਦਾਸ ਦੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਵੀ ਕਹਿੰਦੇ ਨਾ ਵੀ ਮੈਂ ਉੱਥੋਂ ਦੀ ਬਾਈਕ ਚਲਾ ਕੇ ਲੁਧਿਆਣੇ ਤੱਕ ਆਇਆ, ਵੀ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਬਚਿਆ, ਕਿਉਂਕਿ ਉੱਥੇ ਜਿੱਦਾਂ ਮੇਰਾ ਐਕਸੀਡੈਂਟ ਹੋਇਆ ਮੈਂ ਬਚ ਨਹੀਂ ਸਕਦਾ ਸੀ।
ਕਹਿੰਦੇ ਵੀ ਜੇਕਰ ਕੋਈ ਜ਼ਿੰਦਗੀ ਵਿੱਚ ਦੁੱਖ ਵਗੈਰਾ ਹੋਵੇ ਨਾ, ਤਾਂ ਵੀ ਬਾਬਾ ਦੀਪ ਸਿੰਘ ਜੀ ਕੱਟ ਦਿੰਦੇ ਨੇ ਜਦੋਂ ਚੁਪਹਿਰਾ ਸਾਹਿਬ ਤੇ ਆਉਣਾ ਸ਼ੁਰੂ ਕਰ ਦੋ ਤਾਂ।
ਬਿਲਕੁਲ ਕਰਦੇ ਜੀ। ਮੈਂ ਧੰਨ ਗੁਰੂ ਰਾਮਦਾਸ ਜੀ ਦਾ ਇੰਨਾ ਕੁ ਸ਼ੁਕਰ ਅਦਾ ਕਰਦਾ, ਬਾਬਾ ਦੀਪ ਸਿੰਘ ਜੀ ਦਾ ਇੰਨਾ ਕੁ ਸ਼ੁਕਰ ਅਦਾ ਕਰਦਾ ਕਿ ਮੇਰਾ ਲਾਸਟ ਸੱਤ ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਜੀ।
ਹੂੰ।
ਉਸ ਐਕਸੀਡੈਂਟ ਦੇ ਵਿੱਚ ਉੱਠ ਕੇ ਸਿਰਫ ਮੈਂ ਇੱਕ ਗੱਲ, ਮੈਂ ਇਸ ਜਗ੍ਹਾ ਦੇ ਉੱਤੇ ਖੜ੍ਹ ਕੇ ਇੱਕ ਗੱਲ ਝੂਠ ਨਹੀਂ ਬੋਲਾਂਗਾ, ਮੈਂ ਉੱਠ ਕੇ ਸਿਰਫ ਇਹੀ ਗੱਲ ਸੋਚ ਰਿਹਾ ਸੀ ਕਿ ਮੈਂ ਬਚ ਕਿੱਦਾਂ ਗਿਆ।
ਵਾਹਿਗੁਰੂ।
ਔਰ ਇਹ ਅੰਗ ਸੰਗ ਰਹਿ ਕੇ ਇੱਕ ਗੱਲ ਕਹਿ ਰਿਹਾ, ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ ਵੀ ਮੈਂ ਇੱਕ ਗੱਲ ਸੋਚ ਰਿਹਾ ਸੀ ਕਿ ਮੈਂ ਬਚ ਕਿਵੇਂ ਗਿਆ, ਕਿਉਂਕਿ ਜਿਸ ਮੇਰੇ ਹਾਲਾਤ ਸੀ, ਮੇਨ ਹਾਈਵੇ ਦੇ ਉੱਤੇ ਰਾਤ ਸਾਢੇ ਬਾਰਾਂ ਵਜੇ ਹੋਏ ਸੀ, ਟਰੱਕ ਨੇ ਮੈਨੂੰ ਫੇੜ ਮਾਰੀ, ਬਾਈਕ ਦੇ ਉੱਪਰ ਮੈਂ ਸੀਗਾ ਔਰ ਮੇਰੀ ਸਪੀਡ ਵੀ ਕੋਈ ਇੱਕ ਸੌ ਵੀਹ ਤੋਂ ਉੱਪਰ ਦੀ ਸੀ, ਔਰ ਜਿਸ ਹਿਸਾਬ ਨਾਲ ਉਹਨਾਂ ਨੇ ਮਾਰੀ ਔਰ ਮੈਂ ਦੂਸਰੀ ਸਾਈਡ ਤੇ ਜਾ ਕੇ ਦੂਸਰੇ ਰੋਡ ਦੇ ਉੱਤੇ ਮੇਨ ਹਾਈਵੇ ਤੇ ਜਾ ਕੇ ਡਿੱਗਿਆ। ਤੇ ਮੈਂ ਪੂਰੀ ਤਰ੍ਹਾਂ ਮਤਲਬ ਕੱਟ ਵੱਧ ਮੇਰਾ ਜਬੜਾ ਵਗੈਰਾ ਸਿਰ ਸੁਰ ਵਗੈਰਾ ਸਾਰਾ ਖੁੱਲ੍ਹ ਚੁੱਕਾ ਸੀ। ਬਸ ਧੰਨ ਗੁਰੂ ਰਾਮਦਾਸ ਦੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਵੀ ਕਹਿੰਦੇ ਨਾ ਵੀ ਮੈਂ ਉੱਥੋਂ ਦੀ ਬਾਈਕ ਚਲਾ ਕੇ ਲੁਧਿਆਣੇ ਤੱਕ ਆਇਆ।
ਓਏ ਹੋਏ।
ਇਹ ਵੀ ਮੈਂ ਇੱਥੇ ਖੜ੍ਹ ਕੇ ਗੱਲ ਕਹਿ ਰਿਹਾ ਵੀ ਮੇਰੇ ਨਾਲ ਦੋ ਮੁੰਡੇ ਮੈਨੂੰ ਹੈਲਪ ਕਰਨ ਲਈ ਜ਼ਰੂਰ ਆਏ। ਮੈਂ ਉੱਥੋਂ ਦੀ ਬਾਈਕ ਚਲਾ ਕੇ ਉਹ ਜਿਹੜੀ ਟੁੱਟੀ ਬਾਈਕ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਟੇਢੇ ਬਾਈਕ ਹੈਂਡਲ ਦੇ ਨਾਲ ਮੈਂ ਉਹ ਲੁਧਿਆਣੇ ਤੱਕ ਪਹੁੰਚਿਆ ਵਾਂ ਅਤੇ ਬਲੱਡ ਮੇਰੇ ਚੋ ਰਿਹਾ ਸੀਗਾ ਜੀ।
ਹੂੰ।
ਅਤੇ ਮੈਂ ਇੱਦਾਂ ਹੀ ਲੁਧਿਆਣੇ ਤੱਕ ਪਹੁੰਚਿਆ। ਲੁਧਿਆਣੇ ਆ ਕੇ ਮੈਂ ਸਿਵਲ ਹੋਸਪਿਟਲ 'ਚ ਆਪਣਾ ਆਪਣਾ ਟਰੀਟਮੈਂਟ ਕਰਾਇਆ, ਕਿਉਂਕਿ ਮੇਰੇ ਸਾਰੇ ਦੋਸਤ ਇੱਥੇ ਸੀਗੇ ਅਤੇ ਬਸ ਬਚਾਉਣ ਵਾਲਾ ਉਹੀ। ਅਤੇ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ, ਮੈਂ ਫਿਰ ਇੱਕ ਗੱਲ ਕਹਿ ਰਿਹਾ ਵੀ ਮੈਂ ਸੋ ਅੱਜ ਵੀ ਇਹ ਗੱਲ ਇੱਥੇ ਖੜ੍ਹ ਕੇ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਬਚਿਆ, ਕਿਉਂਕਿ ਉੱਥੇ ਜਿੱਦਾਂ ਮੇਰਾ ਐਕਸੀਡੈਂਟ ਹੋਇਆ ਮੈਂ ਬਚ ਨਹੀਂ ਸਕਦਾ ਸੀ। ਬਸ ਉਹ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਜੋ ਵੀ ਹੋਇਆ, ਸ਼ਾਇਦ ਧੰਨ ਗੁਰੂ ਰਾਮਦਾਸ ਜੋ ਵੀ ਬਾਕੀ ਉਹਨਾਂ ਦੀ ਮਰਜ਼ੀ।
ਆਪ ਆਪ ਹੱਥ ਰੱਖ ਕੇ ਬਚਾ ਲਿਆ ਇਹਨਾਂ ਨੇ।
ਮੈਂ ਕਹਿੰਦਾ ਜੀ ਬਿਲਕੁਲ ਜੀ, ਮੈਂ ਫਿਰ ਰਿਪੀਟ ਕਰਦਾ ਵੀ ਮੈਨੂੰ, ਮੈਂ ਅੱਜ ਤੱਕ ਵੀ ਇਹ ਕਹਿੰਦਾ, ਬਲੇਮ ਕਰਦਾ ਵਾਂ, ਮੈਨੂੰ ਆਪਣੇ ਆਪ ਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿੱਦਾਂ ਬਚ ਗਿਆ, ਕਿਉਂਕਿ ਇੱਕ ਸੌ ਵੀਹ ਦੀ ਸਪੀਡ 'ਤੇ ਮੇਰੀ ਬਾਈਕ, ਟਰੱਕ ਨੇ ਮੈਨੂੰ ਉਡਾ ਕੇ ਮਾਰਿਆ ਅਤੇ ਮੈਂ ਸੈਕਿੰਡ ਦੂਸਰੀ ਰੋਡ 'ਤੇ ਜਾ ਕੇ ਮੇਨ ਹਾਈਵੇ 'ਤੇ ਰਾਤੀ ਸਾਢੇ ਬਾਰਾਂ ਵਜੇ ਜਿੱਥੇ ਕਿੱਥੇ ਕੁਛ ਨਹੀਂ ਦਿਖਦਾ, ਮੈਨੂੰ ਟਰੱਕ ਵੀ ਨੀਚੇ ਦੇ ਸਕਦਾ ਸੀ, ਸਭ ਕੁਝ ਹੋ ਸਕਦਾ ਸੀ, ਬਟ ਕੁਛ ਵੀ ਨਹੀਂ ਹੈ।
ਹੂੰ।
ਬਸ ਮੈਂ ਉੱਥੋਂ ਬਾਈਕ ਚਲਾ ਕੇ ਲੁਧਿਆਣੇ ਤੱਕ ਆਇਆ। ਹੁਣ ਤੁਸੀਂ ਇਸ ਤੋਂ ਜ਼ਿਆਦਾ ਮੈਂ ਕੀ ਕਹਿ ਸਕਦਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਜੇਕਰ ਕੋਈ ਜ਼ਿੰਦਗੀ ਵਿੱਚ ਦੁੱਖ ਵਗੈਰਾ ਹੋਵੇ ਨਾ, ਤਾਂ ਵੀ ਬਾਬਾ ਦੀਪ ਸਿੰਘ ਜੀ ਕੱਟ ਦਿੰਦੇ ਨੇ ਜਦੋਂ ਚੁਪਹਿਰਾ ਸਾਹਿਬ ਤੇ ਆਉਣਾ ਸ਼ੁਰੂ ਕਰ ਦੋ ਤਾਂ।
ਬਿਲਕੁਲ ਕਰਦੇ ਜੀ। ਮੈਂ ਧੰਨ ਗੁਰੂ ਰਾਮਦਾਸ ਜੀ ਦਾ ਇੰਨਾ ਕੁ ਸ਼ੁਕਰ ਅਦਾ ਕਰਦਾ, ਬਾਬਾ ਦੀਪ ਸਿੰਘ ਜੀ ਦਾ ਇੰਨਾ ਕੁ ਸ਼ੁਕਰ ਅਦਾ ਕਰਦਾ ਕਿ ਮੇਰਾ ਲਾਸਟ ਸੱਤ ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਜੀ।
ਹੂੰ।
ਉਸ ਐਕਸੀਡੈਂਟ ਦੇ ਵਿੱਚ ਉੱਠ ਕੇ ਸਿਰਫ ਮੈਂ ਇੱਕ ਗੱਲ, ਮੈਂ ਇਸ ਜਗ੍ਹਾ ਦੇ ਉੱਤੇ ਖੜ੍ਹ ਕੇ ਇੱਕ ਗੱਲ ਝੂਠ ਨਹੀਂ ਬੋਲਾਂਗਾ, ਮੈਂ ਉੱਠ ਕੇ ਸਿਰਫ ਇਹੀ ਗੱਲ ਸੋਚ ਰਿਹਾ ਸੀ ਕਿ ਮੈਂ ਬਚ ਕਿੱਦਾਂ ਗਿਆ, ਔਰ ਇਹ ਅੰਗ ਸੰਗ ਰਹਿ ਕੇ ਇੱਕ ਗੱਲ ਕਹਿ ਰਿਹਾ, ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ ਵੀ ਮੈਂ ਇੱਕ ਗੱਲ ਸੋਚ ਰਿਹਾ ਸੀ ਕਿ ਮੈਂ ਬਚ ਕਿਵੇਂ ਗਿਆ, ਕਿਉਂਕਿ ਜਿਸ ਮੇਰੇ ਹਾਲਾਤ ਸੀ, ਮੇਨ ਹਾਈਵੇ ਦੇ ਉੱਤੇ ਰਾਤ ਸਾਢੇ ਬਾਰਾਂ ਵਜੇ ਹੋਏ ਸੀ, ਟਰੱਕ ਨੇ ਮੈਨੂੰ ਫੇਟ ਮਾਰੀ, ਬਾਈਕ ਦੇ ਉੱਪਰ ਮੈਂ ਸੀਗਾ ਔਰ ਮੇਰੀ ਸਪੀਡ ਵੀ ਕੋਈ ਇੱਕ ਸੌ ਵੀਹ ਤੋਂ ਉੱਪਰ ਦੀ ਸੀ, ਔਰ ਜਿਸ ਹਿਸਾਬ ਨਾਲ ਉਹਨਾਂ ਨੇ ਮਾਰੀ ਔਰ ਮੈਂ ਦੂਸਰੀ ਸਾਈਡ 'ਤੇ ਜਾ ਕੇ ਦੂਸਰੇ ਰੋਡ ਦੇ ਉੱਤੇ ਮੇਨ ਹਾਈਵੇ 'ਤੇ ਜਾ ਕੇ ਡਿੱਗਿਆ ਤੇ ਮੈਂ ਪੂਰੀ ਤਰ੍ਹਾਂ ਮਤਲਬ ਕੱਟ ਵੱਧ, ਮੇਰਾ ਜਬੜਾ ਵਗੈਰਾ, ਸਿਰ ਸੁਰ ਵਗੈਰਾ ਸਾਰਾ ਖੁੱਲ੍ਹ ਚੁੱਕਾ ਸੀ।
ਵਾਹਿਗੁਰੂ।
ਬਸ ਧੰਨ ਗੁਰੂ ਰਾਮਦਾਸ ਦੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਵੀ ਕਹਿੰਦੇ ਨਾ ਵੀ ਮੈਂ ਉੱਥੋਂ ਦੀ ਬਾਈਕ ਚਲਾ ਕੇ ਲੁਧਿਆਣੇ ਤੱਕ ਆਇਆ। ਇਹ ਵੀ ਮੈਂ ਇੱਥੇ ਖੜ੍ਹ ਕੇ ਗੱਲ ਕਹਿ ਰਿਹਾ ਵੀ ਮੇਰੇ ਨਾਲ ਦੋ ਮੁੰਡੇ ਮੈਨੂੰ ਹੈਲਪ ਕਰਨ ਲਈ ਜ਼ਰੂਰ ਆਏ। ਮੈਂ ਉੱਥੋਂ ਦੀ ਬਾਈਕ ਚਲਾ ਕੇ ਉਹ ਜਿਹੜੀ ਟੁੱਟੀ ਬਾਈਕ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਟੇਢੇ ਬਾਈਕ ਹੈਂਡਲ ਦੇ ਨਾਲ ਮੈਂ ਉਹ ਲੁਧਿਆਣੇ ਤੱਕ ਪਹੁੰਚਿਆ ਵਾਂ ਅਤੇ ਬਲੱਡ ਮੇਰੇ ਚੋ ਰਿਹਾ ਸੀਗਾ ਜੀ, ਅਤੇ ਮੈਂ ਇੱਦਾਂ ਹੀ ਲੁਧਿਆਣੇ ਤੱਕ ਪਹੁੰਚਿਆ। ਲੁਧਿਆਣੇ ਆ ਕੇ ਮੈਂ ਸਿਵਲ ਹੋਸਪਿਟਲ 'ਚ ਆਪਣਾ ਆਪਣਾ ਟਰੀਟਮੈਂਟ ਕਰਾਇਆ, ਕਿਉਂਕਿ ਮੇਰੇ ਸਾਰੇ ਦੋਸਤ ਇੱਥੇ ਸੀਗੇ ਅਤੇ ਬਸ ਬਚਾਉਣ ਵਾਲਾ ਉਹੀ। ਅਤੇ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ, ਮੈਂ ਫਿਰ ਇੱਕ ਗੱਲ ਕਹਿ ਰਿਹਾ ਵੀ ਮੈਂ ਸੋ ਅੱਜ ਵੀ ਇਹ ਗੱਲ ਇੱਥੇ ਖੜ੍ਹ ਕੇ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਬਚਿਆ, ਕਿਉਂਕਿ ਉੱਥੇ ਜਿੱਦਾਂ ਮੇਰਾ ਐਕਸੀਡੈਂਟ ਹੋਇਆ ਮੈਂ ਬਚ ਨਹੀਂ ਸਕਦਾ ਸੀ। ਬਸ ਉਹ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਜੋ ਵੀ ਹੋਇਆ, ਸ਼ਾਇਦ ਧੰਨ ਗੁਰੂ ਰਾਮਦਾਸ ਜੋ ਵੀ ਬਾਕੀ ਉਹਨਾਂ ਦੀ ਮਰਜ਼ੀ।
ਆਪ ਆਪ ਹੱਥ ਰੱਖ ਕੇ ਬਚਾ ਲਿਆ ਨਾ।
ਮੈਂ ਕਹਿੰਦਾ ਜੀ ਬਿਲਕੁਲ ਜੀ, ਮੈਂ ਫਿਰ ਰਿਪੀਟ ਕਰਦਾ ਵੀ ਮੈਨੂੰ ਮੈਂ ਅੱਜ ਤੱਕ ਵੀ ਇਹ ਕਹਿੰਦਾ, ਬਲੇਮ ਕਰਦਾ ਵਾਂ, ਮੈਨੂੰ ਆਪਣੇ ਆਪ ਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿੱਦਾਂ ਬਚ ਗਿਆ, ਕਿਉਂਕਿ ਇੱਕ ਸੌ ਵੀਹ ਦੀ ਸਪੀਡ 'ਤੇ ਮੇਰੀ ਬਾਈਕ, ਟਰੱਕ ਨੇ ਮੈਨੂੰ ਉਡਾ ਕੇ ਮਾਰਿਆ ਅਤੇ ਮੈਂ ਸੈਕਿੰਡ ਦੂਸਰੀ ਰੋਡ 'ਤੇ ਜਾ ਕੇ ਮੇਨ ਹਾਈਵੇ 'ਤੇ ਰਾਤੀ ਸਾਢੇ ਬਾਰਾਂ ਵਜੇ ਜਿੱਥੇ ਕਿੱਥੇ ਕੁਛ ਨਹੀਂ ਦਿਖਦਾ, ਮੈਨੂੰ ਟਰੱਕ ਵੀ ਨੀਚੇ ਦੇ ਸਕਦਾ ਸੀ, ਸਭ ਕੁਝ ਹੋ ਸਕਦਾ ਸੀ, ਬਟ ਕੁਛ ਵੀ ਨਹੀਂ ਹੈ।
ਹੂੰ।
ਬਸ ਮੈਂ ਉੱਥੋਂ ਬਾਈਕ ਚਲਾ ਕੇ ਲੁਧਿਆਣੇ ਤੱਕ ਆਇਆ। ਹੁਣ ਤੁਸੀਂ ਇਸ ਤੋਂ ਜ਼ਿਆਦਾ ਮੈਂ ਕੀ ਕਹਿ ਸਕਦਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।